ਸਭ ਤੋਂ ਪਹਿਲਾਂ ਤਾਂ ਸਾਧ ਸੰਗਤ ਤੋਂ ਮਾਫੀ ਮੰਗਦੇ ਹਾਂ। ਅੱਜ ਜਿਹੜਾ ਟੈਲੀਫੋਨ ਦੇ ਵਾਤਾਵਰਨ ਬਾਰੇ ਜਾਣਕਾਰੀ ਮਿਲਦੀ ਹੈ, ਉੱਥੇ ਦੱਸ ਰਹੇ ਸੀ ਕਿ ਬੱਦਲ ਹੈ, ਸਾਨੂੰ ਨਹੀਂ ਪਤਾ ਸੀ ਵੀ ਐਡੀ ਕੜਾਕੇ ਦੀ ਧੁੱਪ ਹੋਏਗੀ ਤੇ ਅਸੀਂ ਨਹੀਂ ਤਾਂ ਸ਼ੈੱਡ ਦੇ ਅੰਦਰ ਪ੍ਰੋਗਰਾਮ ਕਰਨਾ ਸੀ, ਤੁਹਾਨੂੰ ਧੁੱਪੇ ਬਿਠਾਤਾ, ਇਸ ਗੱਲ ਦੀ ਅਸੀਂ ਮਾਫੀ ਮੰਗਦੇ ਹਾਂ। ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਸ਼੍ਰੀ ਭੂਪੇਸ਼ ਬਘੇਲ ਸਾਹਿਬ, ਹੀਨਾ ਕਾਵਰੇ ਜੀ ਜਿਹੜੇ ਸਾਡੇ ਐਮਐਲਏ ਨੇ, ਇੰਚਾਰਜ ਨੇ, ਸਹਿ ਪ੍ਰਭਾਰੀ, ਔਰ ਅੱਜ ਦੀ ਰੈਲੀ ਜਿਨ੍ਹਾਂ ਨੇ ਕਰਾਈ ਹੈ, ਜਿਹੜੇ ਇਸ ਇਲਾਕੇ ਦੇ ਲੋਕਾਂ ਨੂੰ ਪਿਆਰ ਕਰਦੇ ਆ, ਸਾਬਕਾ ਮੰਤਰੀ ਸਾਧੂ ਸਿੰਘ ਜੀ, ਬਹੁਤ ਸਤਿਕਾਰਯੋਗ ਸਾਡੇ ਮੈਂਬਰ ਆਫ ਪਾਰਲੀਮੈਂਟ ਜਿਨ੍ਹਾਂ ਦਾ ਬੜਾ ਸਨਮਾਨ ਤੇ ਸਤਿਕਾਰ ਹੈ, ਧਰਮਵੀਰ ਗਾਂਧੀ ਸਾਹਿਬ, ਮੈਡਮ ਸਾਡੇ ਡਿਪਟੀ ਲੀਡਰ ਅਰੁਣਾ ਚੌਧਰੀ ਜੀ, ਨਾਭਾ ਸਾਹਿਬ ਰਣਦੀਪ ਜੀ, ਕਾਕਾ ਜੀ, ਗੁਰਕੀਰਤ ਕੋਟਲੀ ਜੀ, ਰਾਣਾ ਕੇਪੀ ਸਾਹਿਬ, ਮਾਫੀ ਚਾਹੁੰਦਾ ਸਾਡੇ ਸੀਨੀਅਰ ਆਗੂ ਨੇ, ਨੰਗਲ ਤੋਂ, ਰੋਪੜ ਤੋਂ ਸਾਬਕਾ ਸਪੀਕਰ ਰਹੇ, ਬਹੁਤ ਸਤਿਕਾਰਯੋਗ ਹਰਦਿਆਲ ਕੰਬੋਜ ਜੀ, ਜ਼ਿਲ੍ਹੇ ਦੀ ਪ੍ਰਧਾਨ ਗੁਰਸ਼ਰਨ ਰੰਧਾਵਾ ਜੀ, ਲੱਖਾ ਪਾਇਲ ਜੀ, ਜਲਾਲਪੁਰ ਸਾਹਿਬ, ਦਰਬਾਰਾ ਜੀ ਤੇ ਖਨੌੜਾ ਸਾਹਿਬ ਤੇ ਸਾਰੇ ਸਾਥੀਓ, ਮਾਤਾਓ, ਇਹ ਨਾਭੇ ਦੇ ਲੋਕ ਅੱਜ ਇੱਥੇ ਇਕੱਠੇ ਹੋਏ ਐ। ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਆਏ ਹੋ। ਇਹ ਅੱਜ ਜਿਹੜਾ ਰੈਲੀ ਦਾ ਮਕਸਦ ਕੀ ਹੈ ਪਤਾ ਹੈ? ਅੱਜ ਦੀ ਇਹ ਸਭਾ ਦਾ ਮਕਸਦ ਕੀ ਹੈ? ਇਹਦਾ ਮਕਸਦ ਹੈ ਕਿ ਮਜ਼ਦੂਰਾਂ ਦੀ, ਨਰੇਗਾ ਵਰਕਰਾਂ ਦੀ ਲੜਾਈ ਕਾਂਗਰਸ ਪਾਰਟੀ ਆਉਣ ਵਾਲੇ ਦਿਨਾਂ 'ਚ ਲੜੂਗੀ। ਵੱਡੇ ਬੰਦਿਆਂ ਦੀ ਤਾਂ ਹਰੇਕ ਲੜਾਈ ਲੜਦਾ ਹੈ, ਤਕੜਿਆਂ ਦੀ ਲੜਾਈ ਲੜਦਾ ਹੈ, ਫੈਕਟਰੀਆਂ ਵਾਲਿਆਂ ਵਾਸਤੇ ਧਰਨਾ ਦਿੰਦਾ ਹੈ, ਕਿਸਾਨਾਂ ਵਾਸਤੇ ਧਰਨਾ ਦਿੰਦੇ ਆ, ਲੇਕਿਨ ਮਜ਼ਦੂਰਾਂ ਵਾਸਤੇ ਲੜਾਈ ਲੜਨ ਦਾ ਜਿਹੜਾ ਤਹੱਈਆ ਕੀਤਾ ਹੈ, ਉਹ ਕਾਂਗਰਸ ਪਾਰਟੀ ਨੇ ਕਿਹਾ ਕਿ ਜਿਹੜਾ ਮਜ਼ਦੂਰ ਹੈ ਉਹ ਵਿਚਾਰਾ ਆਪਦੀ ਦਿਹਾੜੀ ਛੱਡ ਕੇ ਸਾਰਾ ਦਿਨ ਧਰਨੇ ਤੇ ਨਹੀਂ ਬਹਿ ਸਕਦਾ, ਕਿਉਂਕਿ ਉਹਦਾ ਚੁੱਲ੍ਹਾ ਵੀ ਉਸ ਦਿਹਾੜੀ ਨਾਲ ਚੱਲਦਾ ਹੈ। ਉਹ ਪੰਦਰਾਂ ਦਿਨ ਲਗਾਤਾਰ ਧਰਨੇ ਤੇ ਨਹੀਂ ਬਹਿ ਸਕਦਾ। ਇਸ ਕਰਕੇ ਜਿਹੜਾ ਮਨਰੇਗਾ ਪੰਜਾਬ 'ਚ ਬੰਦ ਕਰਤੀ ਹੈ, ਇਸ ਕਰਕੇ ਕਾਂਗਰਸ ਪਾਰਟੀ ਨੇ ਅਲੱਗ-ਅਲੱਗ ਇਲਾਕਿਆਂ 'ਚ ਜਾ ਕੇ ਸਭਾਵਾਂ ਕਰ ਰਹੀ ਹੈ, ਇਵੇਂ ਅੱਜ ਜਿਵੇਂ ਇੱਥੇ ਸੱਦਿਆ, ਤੇ ਆਉਣ ਵਾਲੇ ਦਿਨਾਂ 'ਚ ਧਰਨੇ ਲਾਵਾਂਗੇ ਤੇ ਬੀਜੇਪੀ ਤੇ ਝਾੜੂ ਵਾਲੇ ਲੀਡਰਾਂ ਦੇ ਘਰ ਘੇਰਾਂਗੇ ਤੇ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਦੁਬਾਰੇ ਤੁਹਾਡੀ ਮਨਰੇਗਾ ਚਲਾ ਕੇ ਦੇਵਾਂਗੇ ਔਰ ਸੱਤ ਸੌ ਰੁਪਿਆ ਦਿਹਾੜੀ ਦੀ ਲੜਾਈ ਲੜਾਂਗੇ। ਇਹ ਮਾਤਾ ਜੀ, ਹੁਣ ਤੁਸੀਂ ਨਾ ਕਈ ਵਾਰੀ, ਮੈਨੂੰ ਪਤਾ ਧੁੱਪ ਹੈ, ਹੁਣ ਅੱਜ ਇੱਥੋਂ ਹੀ ਪਤਾ ਲੱਗਦਾ, ਅੱਜ ਤਾਂ ਹਜੇ ਫਰਵਰੀ ਹੈ, ਜੇ ਜੂਨ ਜੁਲਾਈ ਵੀ ਹੁੰਦਾ, ਹਾੜ ਜੇਠ ਵੀ ਹੁੰਦਾ, ਤੇ ਤਦ ਵੀ ਸਾਨੂੰ ਉਹਨਾਂ ਤਪਦੀਆਂ ਧੁੱਪਾਂ 'ਚ ਬਹਿਣਾ ਚਾਹੀਦਾ ਲੜਾਈ ਲੜਨ ਵਾਸਤੇ, ਕਿਉਂਕਿ ਜਿਹੜੀਆਂ ਸਰਕਾਰਾਂ ਇਹਨਾਂ ਨੂੰ ਪਤਾ ਹੈ ਕਿ ਅੱਜ ਦੇ ਲੋਕ ਅੱਜ ਕੱਲ ਆਪਣੇ ਤੇ ਸਹਿਣਸ਼ੀਲਤਾ ਘਟ ਗਈ ਹੈ। ਇਹ ਸਰਕਾਰਾਂ ਨੂੰ ਪਤਾ ਲੱਗ ਗਿਆ ਵੀ ਧਰਨਾ ਦੇਣਗੇ ਪੰਜ ਘੰਟੇ, ਉਦੋਂ ਬਾਅਦ ਇਹ ਸਾਰੇ ਚਲੇ ਜਾਣਗੇ। ਇਸ ਕਰਕੇ ਸਾਡੇ ਖਿਲਾਫ ਇਹ ਮਾੜੇ ਮਾੜੇ ਕਾਨੂੰਨ ਬਣਾ ਦਿੰਦੇ ਐ ਤੇ ਸਾਡੀਆਂ ਸਕੀਮਾਂ ਬੰਦ ਕਰ ਦਿੰਦੇ ਐ। ਪਹਿਲਾ ਕਾਨੂੰਨ ਬਣਾਇਆ ਸੀ ਮਨਮੋਹਨ ਸਿੰਘ ਜੀ ਨੇ। ਦੁਨੀਆ ਦੇ ਵਿੱਚ ਇਹ ਪਹਿਲਾ ਕਾਨੂੰਨ ਹੈ ਜਿੱਥੇ ਗਰੰਟੀ ਨਾਲ ਕੰਮ ਮਿਲਦਾ ਸੀਗਾ। ਇਹ ਬਣਾਇਆ ਕਿਉਂ ਸੀਗਾ? ਆ ਜ਼ਿਮੀਂਦਾਰ ਭਰਾਵਾਂ ਨੂੰ ਦੱਸਣਾ ਚਾਹੁੰਦਾ, ਸੁਣੋ। ਇਹ ਇਸ ਕਰਕੇ ਬਣਾਇਆ ਸੀ, ਇਸ ਦੇਸ਼ 'ਚ ਗਰੀਬ ਜ਼ਿਆਦਾ ਹੈ, ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਲਾ ਦੇਸ਼ ਹੈ ਤੇ ਗਰੀਬ ਭੁੱਖਾ ਮਰਦਾ ਹੈ। ਗਰੀਬ ਦੇ ਘਰੇ ਕਈਆਂ ਦੇ ਆਟਾ ਖਾਣ ਨੂੰ ਹੈ ਨਹੀਂ, ਕਈਆਂ ਦੇ ਦੁੱਧ ਦਾ ਬਿੱਲ ਦੋਧੀ ਨੂੰ ਪੈਸੇ ਦੇਣ ਨੂੰ ਹੈ ਨਹੀਂ। ਉਹ ਮੰਗਦੀਆਂ ਵਿਚਾਰੀਆਂ ਪੰਜ ਦਿਨ ਦੁੱਧ ਆਪਦੀ ਗਵਾਂਢਣ ਤੋਂ ਜਾਂ ਦਰਾਣੀ ਤੋਂ ਜਾਂ ਜਠਾਣੀ ਤੋਂ, ਫੇਰ ਆਪਦੇ ਬੱਚਿਆਂ ਨੂੰ ਚਾਹ ਪਿਆਉਣੀ ਹੈ ਤੇ ਫੇਰ ਉਹਦੀ ਦਿਹਾੜੀ ਆਉਂਦੀ ਹੈ ਤੇ ਪੰਜਾਂ ਦਿਨਾਂ ਬਾਅਦ ਦੋਧੀ ਦਾ ਬਿੱਲ ਤਾਰਦੀਆਂ ਤੇ ਫੇਰ ਦੋਧੀ ਉਹਨੂੰ ਦੁਬਾਰੇ ਦੁੱਧ ਦੇਣ ਲੱਗਦਾ। ਇਸ ਤਰ੍ਹਾਂ ਗਰੀਬ ਦਾ ਗੁਜ਼ਾਰਾ ਹੈ। ਅਮੀਰ ਅਮੀਰ ਹੁੰਦਾ ਜਾ ਰਿਹਾ ਹੈ, ਅਮੀਰ ਅਮੀਰ ਹੁੰਦਾ ਜਾ ਰਿਹਾ ਹੈ। ਅਡਾਨੀ ਤੇ ਅੰਬਾਨੀ, ਇਹਨਾਂ ਕੋਲੇ ਦੇਸ਼ ਦੇ ਅੱਸੀ ਪਰਸੈਂਟ ਲੋਕਾਂ ਦਾ ਪੈਸਾ ਦੋ ਬੰਦਿਆਂ ਕੋਲੇ ਹੈ ਤੇ ਮੁਲਕ ਗਰੀਬ ਹੋ ਗਿਆ। ਸਾਰੀਆਂ ਚੀਜ਼ਾਂ ਵੇਚਤੀਆਂ ਬੀਜੇਪੀ ਵਾਲਿਆਂ ਨੇ ਤੇ ਗਰੀਬ ਕੀ ਕਰੇਗਾ? ਜੇ ਗਰੀਬ ਦਾ ਚੁੱਲ੍ਹਾ ਨਾ ਚੱਲਿਆ ਨਾ, ਉਹ ਕਿਸਾਨ ਭਰਾਓ, ਗਰੀਬ ਦਾ ਤੇ ਕਿਸਾਨ ਦਾ ਨੌ ਮਾਸ ਦਾ ਰਿਸ਼ਤਾ ਹੈ। ਜੇ ਗਰੀਬ ਦਾ ਬੱਚਾ ਰਾਤ ਨੂੰ ਭੁੱਖਾ ਸੌਂਗਾ, ਆਟਾ ਨਹੀਂ ਹੋਣਾ, ਫੇਰ ਉਹ ਦੂਜੇ ਦੇ ਘਰੇ ਰਾਤ ਨੂੰ ਵੜੂਗਾ ਆਪਦੇ ਬੱਚੇ ਦਾ ਢਿੱਡ ਭਰਨ ਵਾਸਤੇ, ਉਹਦਾ ਕਸੂਰ ਨਹੀਂ। ਤੇ ਡਾਕਟਰ ਮਨਮੋਹਨ ਸਿੰਘ ਨੂੰ, ਸ਼੍ਰੀਮਤੀ ਸੋਨੀਆ ਗਾਂਧੀ ਨੂੰ ਇਸ ਗੱਲ ਦਾ ਪਤਾ ਸੀ ਕਿ ਜੇ ਗਰੀਬ ਦਾ ਚੁੱਲ੍ਹਾ ਨਾ ਜੱਲਿਆ ਤਾਂ ਦੇਸ਼ ਦੇ ਵਿੱਚ ਆਪਸ ਵਿੱਚ ਲੜਾਈ ਹੋ ਜਾਏਗੀ, ਵੱਢਾ ਟੁੱਕੀ ਸ਼ੁਰੂ ਹੋ ਜਾਏਗੀ। ਇਸ ਕਰਕੇ ਮਨਰੇਗਾ ਲੈ ਕੇ ਆਂਦੀ। ਹੁਣ ਬੀਬੀਓ, ਉਹ ਮੇਰੀਓ ਮਾਤਾਓ ਭੈਣੋ, ਇਹ ਮੋਦੀ ਕੀ ਕਹਿੰਦਾ ਪਤਾ ਹੈ? ਮੋਦੀ ਜੀ ਕਹਿੰਦੇ ਐ ਕਿ ਮੈਂ ਤੁਹਾਡੇ ਇੱਕ ਸੌ ਪੱਚੀ ਦਿਨ ਕਰਤੇ। ਚਲਾਕ ਬਹੁਤ ਹੈ। ਜਿਵੇਂ ਜ਼ਿਮੀਂਦਾਰਾਂ ਨੂੰ ਕਹਿੰਦਾ ਸੀ ਕਿ ਮੈਂ ਕਾਲਾ ਮੈਂ ਤੁਹਾਡੇ ਤਿੰਨ ਖੇਤੀ ਕਾਨੂੰਨ ਬਣਾਏ ਐ, ਇਹਦੇ ਨਾਲ ਤੁਹਾਡੀ ਫਸਲ ਦੁੱਗਣੀ ਹੋ ਜਾਊਗੀ, ਤੁਹਾਡੀ ਕਮਾਈ ਦੁੱਗਣੀ ਹੋ ਜਾਊਗੀ, ਆਪਕੀ ਆਯ ਬੜ੍ਹ ਜਾਏਗੀ। ਬਾਈ, ਕਿਸਾਨਾਂ ਦੀ ਫਸਲ ਕੋਈ ਕਮਾਈ ਦੁੱਗਣੀ ਹੋਈ? ਨਹੀਂ ਹੋਈ। ਫੇਰ ਕਿਸਾਨਾਂ ਨੂੰ ਪਤਾ ਲੱਗਿਆ ਇਹ ਤਕੜੇ ਸੀ ਕਿਸਾਨ, ਇਹ ਤਾਂ ਬਾਰਡਰ ਤੇ ਜਾ ਕੇ ਬੈਠੇ ਰਹੇ। ਕਿਸਾਨ ਯੂਨੀਅਨ ਆ ਗਈਆਂ, ਸਮੁੱਚੇ ਦੁਨੀਆ ਨੇ ਇਹਦੇ ਚ ਆਪਣਾ ਯੋਗਦਾਨ ਪਾਇਆ ਤੇ ਮੋਦੀ ਨੇ ਉਹ ਕਾਲੇ ਕਾਨੂੰਨ ਭੰਗ ਕਰਤੇ। ਹਜੇ ਵਾਪਸ ਨਹੀਂ ਲਏ, ਲੇਕਿਨ ਥੋੜੇ ਸਮੇਂ ਲਈ ਭੰਗ ਕਰਤੇ ਤੇ ਸਾਡਾ ਕਿਸਾਨੀ ਦਾ ਕਿੱਤਾ ਬਚ ਗਿਆ। ਹੁਣ ਇਹ ਕਹਿੰਦਾ ਇੱਕ ਸੌ ਪੱਚੀ ਦਿਨ ਕਰਤੇ। ਮੈਨੂੰ ਇਹ ਦੱਸੋ ਸਾਰੀਆਂ ਮੇਰੀਆਂ ਮਾਤਾਵਾਂ ਭੈਣਾਂ, ਤੁਹਾਨੂੰ ਕੋਈ ਐਸੀ ਮਾਂ ਭੈਣ ਇੱਥੇ ਬੈਠੀ ਹੋਵੇ ਜਿਹਨੂੰ ਸੌ ਦਿਨ ਦਾ ਕੰਮ ਮਿਲਿਆ ਹੋਵੇ? ਬੋਲੋ ਬਈ, ਹੱਥ ਖੜੇ ਕਰੋ। ਮਿਲਿਆ? ਪੱਤਰਕਾਰ ਬਈ ਵੇਖ ਲਓ, ਦੁਬਾਰੇ ਹੱਥ ਹਿਲਾਇਓ, ਇਹਨਾਂ ਨੇ ਦੇਖਿਆ ਨਹੀਂ, ਦੁਬਾਰੇ ਹਿਲਾਇਓ, ਖਬਰ ਇਹਨਾਂ ਨੇ ਲਾਉਣੀ। ਪੰਜਾਹ ਦਿਨ ਦਾ ਮਿਲਿਆ? ਉਧਰ ਵੇਖੋ ਬਈ, ਅੱਧਿਆਂ ਨੂੰ ਮਿਲਿਆ ਹੋਣਾ ਪੰਜਾਹ ਦਿਨ। ਜਦੋਂ ਪੰਜਾਹ ਦਿਨ ਦਾ ਕੰਮ ਨਹੀਂ ਮਿਲਿਆ ਗਾਂਧੀ ਸਾਹਿਬ, ਤਾਂ ਇੱਕ ਸੌ ਪੱਚੀ ਦਿਨ ਦਾ ਕਿਵੇਂ ਮਿਲੇਗਾ? ਮੋਦੀ ਨੂੰ ਇਹ ਗੱਲ ਦਾ ਪਤਾ ਸੀ ਵੀ ਜੇ ਸਿੱਧੀ ਨਰੇਗਾ ਬੰਦ ਕਰਤੀ ਤਾਂ ਲੋਕ ਕੁੱਟਣਗੇ ਤੇ ਸਾਨੂੰ ਵੋਟ ਨਹੀਂ ਪਾਉਣੀ, ਇੱਕ ਵਾਰੀ ਇਹਨਾਂ ਨੂੰ ਬੇਵਕੂਫ ਬਣਾਓ। ਇੱਕ ਸੌ ਪੱਚੀ ਦਿਨ ਕਰਤੇ। ਉਹਨੂੰ ਪਤਾ ਦਿਨ ਤਾਂ ਪੰਜਾਹ ਨਹੀਂ ਕੰਮ ਮਿਲਦਾ, ਇੱਕ ਸੌ ਪੱਚੀ ਦਾ ਕੀ ਫਾਇਦਾ? ਜੇ ਕਰਨਾ ਸੀ ਮੋਦੀ ਸਾਹਿਬ ਤਾਂ ਸੱਤ ਸੌ ਰੁਪਿਆ ਦਿਹਾੜੀ ਕਰਦਾ ਗਰੀਬ ਦੀ, ਭਾਵੇਂ ਸੌ ਦਿਨ ਹੀ ਰੱਖਦਾ, ਅਸੀਂ ਕੰਮ ਚਲਾ ਲੈਂਦੀਆਂ। ਸਾਡੀ ਮੰਗ ਹੈ, ਅੱਜ ਵੀਹ ਸਾਲ ਹੋ ਗਏ ਨਰੇਗਾ ਚੱਲੀ ਨੂੰ, ਅੱਜ ਗਰੀਬ ਦੀ ਦਿਹਾੜੀ ਸੱਤ ਸੌ ਰੁਪਿਆ ਹੋਣਾ ਚਾਹੀਦੀ ਹੈ। ਅੱਜ ਖੰਡ ਦਾ ਕੀ ਭਾਅ ਹੈ? ਅੱਜ ਤੇਲ ਦਾ ਕੀ ਭਾਅ ਹੈ? ਅੱਜ ਦਾਲਾਂ ਦਾ ਕੀ ਭਾਅ ਹੈ? ਅੱਜ ਗੁੜ ਦਾ ਕੀ ਭਾਅ ਹੈ? ਅੱਜ ਤੇਲ ਤੇ ਡੀਜ਼ਲ ਦਾ ਕੀ ਭਾਅ ਹੈ? ਅੱਜ ਡੀਏਪੀ ਦਾ ਗੱਟਾ ਕੀ ਭਾਅ ਹੈ? ਸਾਢੇ ਚਾਰ ਸੌ ਰੁਪਏ ਦਾ ਗੱਟਾ ਮਿਲਦਾ ਸੀ ਮਨਮੋਹਨ ਸਿੰਘ ਜੀ ਵੇਲੇ, ਅੱਜ ਬਾਰਾਂ ਸਾਲਾਂ 'ਚ ਸੋਲਾਂ ਸੌ ਰੁਪਏ ਦਾ ਗੱਟਾ ਮਿਲਦਾ ਹੈ। ਮਾਰ ਕੇ ਰੱਖਤਾ ਸਾਡਾ ਦੇਸ਼।
ਸੋ ਸਾਡੀ ਲੜਾਈ ਕੋਈ ਕਾਂਗਰਸ ਬੀਜੇਪੀ ਦੀ ਲੜਾਈ ਨਹੀਂ ਹੈ, ਇਹ ਨੈਤਿਕਤਾ ਦੇ ਆਧਾਰ ਤੇ ਕਾਂਗਰਸ ਪਾਰਟੀ, ਰਾਹੁਲ ਗਾਂਧੀ ਨੇ, ਖਰਗੇ ਸਾਹਿਬ ਨੇ ਇਹ ਕਿਹਾ ਕਿ ਗਰੀਬਾਂ ਦੇ ਵਾਸਤੇ ਧਰਨੇ ਪ੍ਰਦਰਸ਼ਨ ਆਪਾਂ ਲਾਉਣੇ ਔਰ ਓਨਾ ਚਿਕਰ ਲੜਾਈ ਲੜਨੀ ਹੈ ਜਿੰਨਾ ਚਿਕਰ ਮੋਦੀ ਦਾ ਤੇ ਝਾੜੂ ਦਾ ਲਿਆਂਦਾ ਕਾਲਾ ਕਾਨੂੰਨ ਇਹ ਵਾਪਸ ਨਹੀਂ ਲਿਆ ਦਿੰਦੇ, ਓਨਾ ਚਿਕਰ ਨਰੇਗਾ ਦੇ ਵਰਕਰਾਂ ਦੀ ਲੜਾਈ ਲੜਨੀ। ਸਾਲ ਰਹਿ ਗਿਆ। ਉਹ ਬੀਬੀਓ, ਮੇਰੀਓ ਮਾਤਾਓ, ਭੈਣੋ, ਇੱਕ ਸਾਲ ਰਹਿ ਗਿਆ। ਜੇ ਹੁਣ ਨਾ ਹੋਇਆ, ਅਗਲੇ ਨੌਂ ਮਹੀਨੇ ਤੁਹਾਡੇ ਹਜ਼ਾਰ ਰੁਪਏ ਦੀ ਵੀ ਲੜਾਈ ਲੜ ਰਹੇ ਆ, ਹਜ਼ਾਰ ਰੁਪਏ ਦੀ। ਇਹ ਚਾਰ ਸਾਲਾਂ ਦਾ ਜਿਹੜੇ ਇਕੱਠੇ ਪੈਸੇ ਜਾਂ ਪੰਜ ਸਾਲਾਂ ਦੇ ਪੈਸੇ, ਇਹ ਰੁਪਏ ਨਾਲ ਨਾ ਵਿਰਜਿਓ, ਹਜ਼ਾਰ ਨਾਲ। ਹੁਣ ਦੇਗਾ, ਕਹਿੰਦਾ ਕੱਲ ਬਿਆਨ ਦਿੱਤਾ ਭਗਵੰਤ ਸਿੰਘ ਮਾਨ ਨੇ ਤੇ ਉਹਨਾਂ ਦੇ ਪਾਰਟੀ ਦੇ ਪ੍ਰਧਾਨਾਂ ਨੇ, ਅਸੀਂ ਹਜ਼ਾਰ ਰੁਪਿਆ ਦੇਵਾਂਗੇ। ਚਾਰ ਸਾਲ ਟੱਪ ਗਏ ਐ, ਤੁਹਾਡੇ ਨਾਲ ਧੋਖਾ ਹੋਇਆ ਹੈ। ਅੱਠ ਮਹੀਨਿਆਂ ਬਾਅਦ ਦੁਬਾਰੇ ਵੋਟਾਂ ਪੈਣੀਆਂ, ਸੱਠ ਹਜ਼ਾਰ ਰੁਪਿਆ ਤਲੀ ਤੇ ਰਖਾਇਓ ਕਿ ਪਹਿਲਾਂ ਸਾਨੂੰ ਪੰਜਾਂ ਸਾਲਾਂ ਦੇ ਪੈਸੇ ਦੇ ਭਗਵੰਤ ਮਾਨ ਸਿਆਂ, ਫੇਰ ਤੈਨੂੰ ਅਸੀਂ ਵੋਟਾਂ ਦੁਬਾਰੇ ਝਾੜੂ ਨੂੰ ਪਾਵਾਂਗੇ। ਨਹੀਂ, ਨਹੀਂ ਪਾਉਂਦੀਆਂ। ਹਜ਼ਾਰ ਹਜ਼ਾਰ ਜੇ ਮਿਲੇ, ਇਹਨਾਂ ਨੇ ਆਪਦੀ ਜੇਬ ਚੋਂ ਨਹੀਂ ਦੇਣਾ, ਜੇ ਮਿਲੇ ਲੈ ਲਿਓ। ਪਰ ਜਿਵੇਂ ਤੁਹਾਡੇ ਨਾਲ ਧੋਖਾ ਕੀਤਾ, ਇਹ ਤੋਂ ਪਹਿਲਾਂ ਆਪਾਂ ਉਧਾਰ ਵੋਟਾਂ ਪਾਈਆਂ ਕਿ ਨਹੀਂ ਪਾਈਆਂ? ਇਹਨੇ ਕਿਹਾ ਸੀ ਵੀ ਅਸੀਂ ਤੈਨੂੰ ਦੇਵਾਂਗੇ, ਦਿੱਤਾ ਨਹੀਂ। ਆਪਾਂ ਉਧਾਰ ਪਾਈਆਂ ਕਿ ਨਹੀਂ ਪਾਈਆਂ? ਬੋਲੋ। ਆ ਸਾਧੂ ਸਿੰਘ ਜੀ ਨੂੰ ਹਰਾਇਆ, ਉਧਾਰ ਪਾਈਆਂ। ਹੁਣ ਤੁਹਾਡੇ ਨਾਲ ਵਾਅਦਾ ਕਰਦੇ ਆ, ਇੱਕ ਵਾਰੀ ਜੇ ਤੁਸੀਂ ਸਬਕ ਨਾ ਸਿਖਾਇਆ ਸਰਕਾਰਾਂ ਨੂੰ, ਇਹਨਾਂ ਲੀਡਰਾਂ ਨੂੰ ਜਿਹੜੇ ਝੂਠੇ ਵਾਅਦੇ ਕਰਦੇ ਆ, ਤੇ ਫੇਰ ਆਪਣੀ ਗੱਲ ਨਹੀਂ ਬਣਨੀ। ਸਾਨੂੰ ਇਹਨਾਂ ਨੂੰ ਸਬਕ ਸਿਖਾਉਣਾ ਪਏਗਾ ਔਰ ਤਕੜੇ ਹੋ ਕੇ, ਜਿਵੇਂ ਲੋਕਾਂ ਨੂੰ ਕਮਲ ਜਾਂ ਮਾਰ ਰਹੇ, ਬੇਵਕੂਫ ਬਣਾ ਰਹੇ। ਪੱਤਰਕਾਰ ਸਾਥੀਓ, ਪੰਜਾਬ ਦਾ ਗਵਰਨਰ ਪੰਜਾਬ ਦਾ ਗਵਰਨਰ ਯਾਤਰਾ ਕਰ ਰਿਹਾ ਚਾਰ ਜ਼ਿਲ੍ਹਿਆਂ 'ਚ ਪੈਦਲ ਮਾਰਚ, ਤੇ ਕੱਲ ਉਹਦੇ ਯਾਤਰਾ ਫਿਰੋਜ਼ਪੁਰ ਸੀ, ਕਹਿੰਦਾ ਨਸ਼ਿਆਂ ਦੇ ਖਿਲਾਫ ਯਾਤਰਾ ਹੈ। ਮੰਨ ਗਏ ਬਾਈ, ਧੰਨਵਾਦ ਗਵਰਨਰ ਸਾਹਿਬ। ਲੇਕਿਨ ਇੱਕ ਗੱਲ ਆ ਵੀ ਪੁੱਛੋ ਵੀ ਇਹ ਬਾਰਡਰ ਦੇ ਪਰਲੇ ਪਾਸੋਂ ਨਸ਼ਾ ਆਉਂਦਾ ਹੈ, ਬਾਰਡਰ ਤੋਂ, ਪਾਕਿਸਤਾਨ ਦੇ ਬਾਰਡਰ ਤੋਂ ਡਰੋਨਾਂ ਦੇ ਰਾਹੀਂ ਨਸ਼ਾ ਆਉਂਦਾ ਹੈ, ਤੇ ਡਰੋਨ ਸਾਰੇ ਬਾਰਡਰ ਤੇ ਕਬਜ਼ਾ ਕਿਹਦਾ ਹੈ? ਬਾਰਡਰ ਸਿਕਿਉਰਿਟੀ ਫੋਰਸਿਸ ਦਾ, ਬੀਐਸਐਫ ਦਾ। ਤੇ ਬੀਐਸਐਫ ਦਾ ਮਾਲਕ ਕੌਣ ਹੈ? ਬੀਜੇਪੀ ਤੇ ਅਮਿਤ ਸ਼ਾਹ। ਤੇ ਗਵਰਨਰ ਸਾਹਿਬ ਉਹਨਾਂ ਦਾ ਨੁਮਾਇੰਦਾ। ਜਨਾਬੇ ਆਲੀ ਗਵਰਨਰ ਸਾਹਿਬ, ਜਾ ਕੇ ਸੈਂਟਰ ਨਾਲ ਗੱਲ ਕਰੋ। ਭਗਵੰਤ ਮਾਨ ਸਾਹਿਬ ਜ਼ਿੰਮੇਦਾਰ ਹੈ ਨਸ਼ੇ ਦੇ, ਪਰ ਭਗਵੰਤ ਮਾਨ ਸਾਹਿਬ ਦੇ ਨਾਲ ਨਾਲ ਕੇਂਦਰ ਦੀ ਸਰਕਾਰ ਵੀ ਜ਼ਿੰਮੇਦਾਰ ਹੈ, ਬੀਜੇਪੀ। ਜੇ ਬੀਜੇਪੀ ਚਾਵੇ ਪੰਜਾਹ ਕਿਲੋਮੀਟਰ ਦਾ ਏਰੀਆ ਬੀਐਸਐਫ ਦਾ ਹੈ, ਯਾਨੀ ਕਿ ਬਾਰਡਰ ਤੋਂ ਪੰਜਾਹ ਕਿਲੋਮੀਟਰ ਅੱਗੇ ਜਾ ਸਕਦੇ ਹੈ। ਤੇ ਜੇ ਪੰਜਾਹ ਕਿਲੋਮੀਟਰ ਤਾਂ ਜੇ ਅੰਮ੍ਰਿਤਸਰ ਅਟਾਰੀ ਬਾਰਡਰ ਤੋਂ ਚੱਲੀਏ ਤੇ ਜਨਾਬ ਜਲੰਧਰ ਤੱਕ ਜਾ ਵੜਦੇ ਹੈ। ਤੇ ਜੇ ਨਸ਼ਾ ਤੁਸੀਂ ਨਹੀਂ ਬੰਦ ਕਰਾ ਸਕਦੇ, ਦੋਵੇਂ ਸਰਕਾਰਾਂ ਰਲੀਆਂ, ਮੋਦੀ ਸਾਹਿਬ ਤੇ ਇੱਧਰ ਭਗਵੰਤ ਮਾਨ ਸਾਹਿਬ ਦੀ ਸਰਕਾਰ, ਇਹਨਾਂ ਨੇ ਬਰਬਾਦ ਕਰਤਾ। ਇਹ ਪਤੰਦਰ ਇੰਨੇ ਝੂਠੇ ਐ, ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਕਹਿੰਦੇ ਨਸ਼ਾ ਖਤਮ ਹੋ ਗਿਆ। ਮੇਰੀਓ ਮਾਤਾ ਭੈਣੋ, ਪੱਤਰਕਾਰ ਇਹ ਥੋੜੇ ਜਿਹੇ ਬੇਲੀ ਆ, ਕਈ ਦੋ ਚਾਰ ਜਾਣੇ ਝਾੜੂ ਵਾਲਿਆਂ ਦੇ ਮੈਨੂੰ ਲੱਗਦਾ, ਹੱਥ ਲਾਇਓ, ਨਸ਼ਾ ਬੰਦ ਹੋ ਗਿਆ ਕਿ ਨਹੀਂ? ਵੇਖਿਓ ਬਾਈ, ਸਾਰਿਆਂ ਨੂੰ ਨਹੀਂ ਕਹਿੰਦੇ, ਇੱਕ ਅੱਧੇ ਨੂੰ ਕਹਿੰਦੇ, ਨਸ਼ਾ ਬੰਦ ਹੋ ਗਿਆ। ਇਹ ਹਾਲਾਤ ਹੈ। ਇਹ ਯੁੱਧ ਨਸ਼ਾ ਵਿਰੁੱਧ ਹੁਣ ਕਾਂਗਰਸ ਪਾਰਟੀ ਯੁੱਧ ਚਲਾਏਗੀ, ਯੁੱਧ ਝਾੜੂ ਵਿਰੁੱਧ, ਯੁੱਧ ਝੂਠਾਂ ਵਿਰੁੱਧ, ਇਹਨਾਂ ਕਾਫਰਾਂ ਦੇ ਵਿਰੁੱਧ। ਇਹਨਾਂ ਨੇ ਮਾਰ ਕੇ ਰੱਖਤਾ। ਅੱਜ ਹੁਣੇ ਹੁਣੇ ਜਿਹੜਾ ਇਧਰੋਂ ਗਿਆ ਉਧਰ, ਸੁਨੀਲ ਜਾਖੜ ਪੰਜਾਬ ਦਾ ਬੀਜੇਪੀ ਦਾ ਪ੍ਰਧਾਨ ਕਹਿੰਦਾ ਕਾਂਗਰਸੀਆਂ ਨੂੰ ਦੋ ਭੂਤ ਵੇਖਦੇ ਐ। ਚੱਲ ਕਮ ਸੇ ਕਮ ਇਹ ਤਾਂ ਮੰਨਿਆ ਨਾ ਵੀ ਦੋ ਭੂਤ ਐ, ਇੱਕ ਅਕਾਲੀ ਦਲ ਨੂੰ ਭੂਤ ਕਿਹਾ, ਇੱਕ ਬੀਜੇਪੀ ਨੂੰ ਕਿਹਾ। ਮੈਂ ਕਿਹਾ ਮੈਂ ਕਿਹਾ ਜਿਹੜਾ ਗਵਰਨਰ ਹੈ ਇਹ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਅਕਾਲੀ ਦਲ ਤੇ ਬੀਜੇਪੀ ਦਾ। ਸਾਰੇ ਸਿੱਖਾਂ ਦੇ ਮੁੱਦੇ ਜਿਨ੍ਹਾਂ ਤੇ ਅਕਾਲੀ ਦਲ ਛੱਡ ਕੇ ਗਿਆ ਸੀਗਾ ਬੀਜੇਪੀ ਨਾਲ ਸਮਝੌਤਾ, ਅੱਜ ਉਹ ਸਾਰੇ ਮੁੱਦੇ ਤਿਉਂ ਦੇ ਤਿਉਂ ਪਏ ਐ। ਹੁਣ ਇਹਨਾਂ ਨੂੰ ਪਤਾ ਹੈ ਕਿ ਕਾਂਗਰਸ ਦੀ ਨੇਰੀ ਵਗ ਰਹੀ ਆ, ਇਹ ਕੰਮ ਰੁਕਣਾ ਨਹੀਂ, ਇਕੱਠੇ ਹੋ ਜਾਓ। ਲੈ ਗੱਲ ਸੁਣ ਲਓ ਅਕਾਲੀਓ ਤੇ ਭਾਜਪਾ ਵਾਲਿਓ, ਭਾਵੇਂ ਇਕੱਠੇ ਹੋ ਜਾਓ ਤੇ ਭਾਵੇਂ ਉਲਟੇ ਹੋ ਜਾਓ, ਭਾਵੇਂ ਸਿੱਧੇ ਹੋ ਜਾਓ, ਲੇਕਿਨ ਕਾਂਗਰਸ ਪਾਰਟੀ ਔਰ ਪੰਜਾਬ ਦੇ ਲੋਕ ਹੁਣ ਤੁਹਾਨੂੰ ਵੋਟਾਂ ਨਹੀਂ ਪਾਉਣਗੇ, ਕਾਂਗਰਸ ਪਾਰਟੀ ਦਾ ਰਾਜ ਦੁਬਾਰੇ ਬਹਾਲ ਕਰਨਗੇ। ਸੋ ਸੋ ਮੈਂ ਨਾਰੇ ਲਾਉਂਗਾ, ਦੋ ਚਾਰ ਨਾਰੇ ਮਨਰੇਗਾ ਦੇ। ਜੇ ਤੁਸੀਂ ਤੁਸੀਂ ਨਾ ਨਾ ਆਵਾਜ਼ ਦਿੱਤੀ ਤਾਂ ਫੇਰ ਗੱਲ ਬਣਨੀ ਨਹੀਂ ਹੈ, ਕਿਉਂਕਿ ਮੇਰੀਆਂ ਮਾਵਾਂ ਭੈਣਾਂ ਮੈਨੂੰ ਪਤਾ ਹੈ ਆਪਦੇ ਬੱਚਿਆਂ ਦਾ ਇਲਾਜ ਕਿਵੇਂ ਕਰਾਉਂਦੀਆਂ, ਮੈਨੂੰ ਪਤਾ ਹੈ ਕਿ ਕਿਵੇਂ ਦਵਾਈ ਹਸਪਤਾਲਾਂ ਚੋਂ ਲੈ ਕੇ ਆਉਂਦੀਆਂ ਤੇ ਕਿਵੇਂ ਪਿੰਡ ਤੋਂ ਪੈਸੇ ਮੰਗ ਕੇ ਆਪਦੇ ਘਰ ਵਾਲੇ ਦਾ, ਆਪਦੇ ਬੱਚਿਆਂ ਦਾ ਇਲਾਜ ਕਰਾਉਣੀਆਂ, ਮੈਨੂੰ ਪਤਾ ਹੈ। ਸੋ ਤਗੜੇ ਹੋ ਕੇ ਆਪਾਂ ਇਸ ਕਾਲੇ ਕਾਨੂੰਨ ਦੇ ਖਿਲਾਫ ਜਿਹੜਾ ਮੋਦੀ ਲੈ ਕੇ ਆਇਆ, ਤੇ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਮਤਾ ਪਾਤਾ, ਉਹ ਭਰਾਵਾ ਮਤਾ ਕਿਉਂ ਪਾਇਆ? ਤੂੰ ਪੰਜਾਬ ਦਾ ਮੁੱਖ ਮੰਤਰੀ ਹੈ, ਇਹ ਗੱਲ ਕਹਿ ਕਿ ਜਿੰਨਾ ਚਿਰ ਮੋਦੀ ਮਨਰੇਗਾ ਨਹੀਂ ਦੇਗਾ, ਓਨਾ ਚਿਰ ਭਗਵੰਤ ਮਾਨ ਦੀ ਸਰਕਾਰ ਦੇਗੀ, ਲੇਕਿਨ ਉਹਨੇ ਵੀ ਕੁਝ ਨਹੀਂ ਕੀਤਾ ਸਾਡਾ। ਸੋ ਆਓ ਰਲ ਮਿਲ ਕੇ ਤਕੜੇ ਹੋ ਕੇ ਆਉਣ ਵਾਲੇ ਦਿਨਾਂ 'ਚ ਆਪਾਂ ਮਜ਼ਦੂਰ ਭਰਾਵਾਂ ਦੀ ਤੇ ਮੇਰੀਆਂ ਮਾਤਾਵਾਂ ਭੈਣਾਂ ਦੀ ਲੜਾਈ ਲੜੀਏ। ਆਓ ਨਾਰੇ ਲਾਈਏ, ਆਓ ਕਿਸਾਨ ਮਜ਼ਦੂਰ ਏਕਤਾ। ਨਹੀਂ ਆਇਆ, ਬੀਬੀਆਂ ਨੇ ਕੋਈ ਨਾਰਾ ਨਹੀਂ ਲਾਇਆ, ਥੱਕ ਗਈਆਂ। ਆ ਸਾਧੂ ਸਿੰਘ ਜੀ ਨੇ, ਭਾਈ ਸਾਧੂ ਸਿੰਘ ਜੀ, ਇਹ ਤੁਹਾਨੂੰ ਬਹੁਤ ਪਿਆਰ ਕਰਦੀ ਹੈ, ਤੁਸੀਂ ਬੜੇ ਚੰਗੇ ਬੰਦੇ ਹੋ। ਮੋਦੀ ਸਾਹਿਬ ਨੇ ਜੇਲ੍ਹ 'ਚ ਦਿੱਤਾ ਸਾਧੂ ਸਾਹਿਬ ਨੂੰ, ਭਗਵੰਤ ਮਾਨ ਨੇ ਦਿੱਤਾ, ਲੇਕਿਨ ਤੁਹਾਡੀ ਕਿਰਪਾ ਦੇ ਸਦਕਾ ਅੱਜ ਵੀ ਇਹ ਬੰਦਾ ਕਾਂਗਰਸ ਪਾਰਟੀ ਦਾ ਝੰਡਾ ਲੈ ਕੇ ਨਾਭੇ ਦੇ ਪਿੰਡਾਂ ਦੇ ਵਿੱਚ ਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਤੁਰਿਆ ਫਿਰਦਾ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਇਹ ਸਾਡੇ ਸਾਥੀ ਨੂੰ ਦੋ ਸਾਲ ਅੰਦਰ ਰੱਖਿਆ, ਲੇਕਿਨ ਪਰਵਾਹ ਨਹੀਂ ਕੀਤੀ। ਇਹਨਾਂ ਨੂੰ ਕਿਹਾ, ਕਹਿੰਦੇ ਪਾਰਟੀ ਬਦਲ ਜਾ, ਛੱਡ ਪਾਰਟੀ, ਤੈਨੂੰ ਛੱਡ ਦਿੰਨੇ ਆ। ਲੇਕਿਨ ਸਾਧੂ ਸਿੰਘ ਨੇ ਕਿਹਾ ਜੇਲ੍ਹ ਰਵਾਂਗਾ, ਜਿੱਥੇ ਫੇਰ ਫੜਨਾ ਫੜ ਲੋ, ਲੇਕਿਨ ਕਾਂਗਰਸ ਪਾਰਟੀ ਨਹੀਂ ਛੱਡਾਂਗਾ। ਜਿਸ ਕਾਂਗਰਸ ਪਾਰਟੀ ਨੇ ਮੈਨੂੰ ਪੰਜਾਬ ਦੀਆਂ ਕਬੀਨਾਂ ਤੱਕ ਪਹੁੰਚਾਇਆ, ਮੈਂ ਨਹੀਂ ਛੱਡਾਂਗਾ। ਮੈਂ ਧੰਨਵਾਦੀ ਹਾਂ ਕਿ ਨਾਰੇ ਦੱਬ ਕੇ ਲਾਇਓ ਮੇਰੀਓ ਮਾਤਾਓ ਭੈਣੋ, ਕਿਸਾਨ ਮਜ਼ਦੂਰ ਏਕਤਾ ਨਹੀਂ ਲਾਇਆ। ਜਿੰਨਾ ਚਿਰ ਤੁਸੀਂ ਉੱਚੀ ਆਵਾਜ਼ 'ਚ ਨਾਰਾ ਨਾ ਲਾਇਆ, ਮੈਂ ਓਨਾ ਚਿਰ ਨਾਰਾ ਲਾਉਂਗਾ। ਤੇ ਖੱਬੇ ਪਾਸੇ ਵਾਲਿਆਂ ਨੇ ਤਾਂ ਜਮਾਂ ਹੀ ਨਹੀਂ ਲਾਇਆ। ਮੈਨੂੰ ਪਤਾ ਨਾਰਾਜ਼ ਹੋ ਬਈ ਸਾਨੂੰ ਧੁੱਪੇ ਬਹਾਇਆ, ਤੇ ਮੈਂ ਵੀ ਤਾਂ ਧੁੱਪੇ ਹੀ ਬੋਲੀ ਜਾਂਦਾ। ਅੱਜ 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 ਕੋਈ ਗੱਲ ਨਹੀਂ। ਕਿਸਾਨ ਮਜ਼ਦੂਰ ਏਕਤਾ। ਹੁਣ ਇਧਰੋਂ ਠੀਕ ਹੈ, ਇਧਰੋਂ ਨਹੀਂ ਹਜੇ ਬਣੀ ਗੱਲ। ਕਿਸਾਨ ਮਜ਼ਦੂਰ ਏਕਤਾ, ਮਨਰੇਗਾ ਖਿਲਾਫ ਕਾਲਾ ਕਾਨੂੰਨ ਵਾਪਸ ਲੋ, ਮਨਰੇਗਾ ਖਿਲਾਫ ਕਾਲਾ ਕਾਨੂੰਨ ਵਾਪਸ ਲੋ। ਮਜ਼ਦੂਰਾਂ ਦੀ ਲੜਾਈ ਲੜਦੇ ਰਹਾਂਗੇ, ਮਜ਼ਦੂਰਾਂ ਦੀ ਲੜਾਈ ਲੜਦੇ ਰਹਾਂਗੇ। ਮਨਰੇਗਾ ਦੀ ਦਿਹਾੜੀ ਸੱਤ ਸੌ ਰੁਪਿਆ ਦਿਓ। ਕਿਸਾਨ ਮਜ਼ਦੂਰ ਏਕਤਾ। ਧੰਨਵਾਦ। ਹੁਣ ਐਵੇਂ ਨਾ ਗਰਮੀ ਮੰਨੀ ਜਾਇਓ, ਹੁਣ ਦਸ ਮਿੰਟ ਐਂ ਬੈਠੇ ਰਹੋ। ਬੈਠੋਗੇ? ਮਾਰੋ ਤਾੜੀ ਫਿਰ ਜ਼ੋਰ ਦੀ।